ਮਿੱਠਾ ਮਹਿਰ ਵੱਡੋ ਤਿੰਨ ਕੇਰਾ, ਤਿਨਹੂ ਪਾਇਸ ਰਾਜ ਵਡੇਰਾ। ਇਹਨਾਂ ਦਾ ਵੱਡਾ ਵਡੇਰਾ ਹੋਇਆ ਮਿੱਠਾ ਮਹਿਰ। ਮਿੱਠਾ ਮਹਿਰ ਇਹ ਰਾਏ ਜੋਧ ਦਾ ਵੱਡਾ ਵਡੇਰਾ। ਉਹ ਵੀ ਰਾਜ ਭਾਗ ਦਾ ਮਾਲਕ ਸੀ। ਮਤਲਬ ਕਿ ਨਾ ਇਹਨਾਂ ਕੋਲੇ ਛੋਟੇ ਛੋਟੇ ਰਾਜੇ ਹੁੰਦੇ ਸੀ। ਇਹ ਕਈ ਕਈ ਪਿੰਡਾਂ ਦੀਆਂ ਜਗੀਰਾਂ ਹੁੰਦੀਆਂ ਸੀ ਇਹਨਾਂ ਕੋਲੇ, ਕਈ ਕਈ ਪਿੰਡਾਂ ਉੱਤੇ ਰਾਜ ਕਰਦੇ ਸੀ ਇਹ। ਅਕਬਰ ਸ਼ਾਹ ਭਇਓ ਜਿਸ ਕਾਲਾ, ਚੱਕਰਵਰਤ ਕੇ ਰਾਜ ਬਸਾਲਾ। ਜਦੋਂ ਅਕਬਰ ਬਾਦਸ਼ਾਹ ਹੋਇਆ ਨਾ, ਮਿੱਠੇ ਮਹਿਰ ਸੁਤਾ ਉਪਜਾਈ, ਬਹੁਤ ਸੁੰਦਰ ਕਛ ਕਹੀ ਨਾ ਜਾਈ। ਤੇ ਮਿੱਠੇ ਮਹਿਰ ਦੇ ਘਰੇ ਇੱਕ ਪੁੱਤਰੀ ਨੇ ਜਨਮ ਲਿਆ, ਬੜੀ ਸੁੰਦਰ ਸੀ, ਬੜਾ ਸੋਹਣਾ ਸੁਨੱਖਾ ਸਰੂਪ ਸੀ ਉਹਦਾ। ਸੁਣ ਅਕਬਰ ਸੋ ਜਾਚਨ ਕੀਨ, ਮੁਝ ਕੋ ਵਿਆਹ ਦੇਹੋ ਸ਼ੁਭ ਚੀਨ। ਤੇ ਅਕਬਰ ਜਦੋਂ ਪੁੱਤਰੀ ਜਵਾਨ ਹੋਈ, ਅਕਬਰ ਨੂੰ ਪਤਾ ਲੱਗਾ ਉਹਦੀ ਸੁੰਦਰਤਾਈ ਬਾਰੇ, ਤੇ ਉਹਨੇ ਮਿੱਠੇ ਮਹਿਰ ਨਾਲ ਗੱਲ ਕੀਤੀ। ਕਹਿੰਦਾ ਵੀ ਮੈਨੂੰ ਆਪਣੀ ਪੁੱਤਰੀ, ਤੇਰੀ ਪੁੱਤਰੀ ਨਾਲ ਮੈਂ ਵਿਆਹ ਕਰਨਾ ਚਾਹੁੰਦਾ ਆ। ਅਕਬਰ ਕਹਿੰਦਾ, ਸੁਣ ਕਰ ਮਿੱਠੇ ਮਹਿਰ ਵਿਚਾਰੀ, ਪਾਤਸ਼ਾਹ ਦੇਸ਼ਨ ਪਤ ਭਾਰੀ। ਇਹ ਸੁਣ ਕੇ ਮਿੱਠੇ ਮਹਿਰ ਨੇ ਵਿਚਾਰ ਕੀਤੀ ਵੀ ਬਾਦਸ਼ਾਹ ਆ, ਬਹੁਤ ਦੇਸ਼ਾਂ ਦਾ ਮਾਲਕ ਹੈ, ਜੇ ਮੈਂ ਆਪਣੀ ਬੇਟੀ ਦਾ ਵਿਆਹ ਨਾ ਵੀ ਕੀਤਾ ਤਾਂ ਇਹ ਖੋਹ ਕੇ ਲੈ ਜਾਵੇਗਾ, ਇਸ ਲਈ ਚੱਪ ਲਿਆਈ ਇਸੇ ਵਿੱਚ ਹੀ ਹੈ, ਇਹੀ ਚੰਗਾ ਆ ਵੀ ਮੈਂ ਆਪਣੀ ਮਨਮਰਜ਼ੀ ਨਾਲ ਹੀ ਆਪਣੀ ਬੇਟੀ ਦਾ ਵਿਆਹ ਅਕਬਰ ਨਾਲ ਕਰ ਦੇਵਾਂ। ਬਲੀ ਬਸਾਲ ਜਾਣ ਕਰ ਕਹਿਓ, ਜੇ ਮਮ ਤਨਜਾ ਵਿਆਹਣ ਚਹਿਓ। ਮਿੱਠਾ ਮਹਿਰ ਕਹਿੰਦਾ ਵੀ ਠੀਕ ਹੈ, ਜੇ ਤੂੰ ਮੇਰੀ ਪੁੱਤਰੀ ਨਾਲ ਵਿਆਹ ਕਰਨਾ ਚਾਹਣਾ ਆ ਤੇ ਲਾੜਾ ਬਣ ਕੇ ਆ ਤੇ ਵਿਆਹ ਕੇ ਲੈ ਜਾ, ਮੇਰੀ ਇਹ ਸ਼ਰਤ ਹੈ, ਲਾੜਾ ਬਣ ਕੇ ਆਉਣਾ ਪੈਣਾ ਤੈਨੂੰ ਤੇ ਮੇਰੀ ਬੇਟੀ ਨੂੰ ਵਿਆਹ ਕੇ ਲੈ ਜਾ। ਅਕਬਰ ਨੇ ਉਹਦੀ ਸ਼ਰਤ ਮੰਨ ਲਈ। ਲਾੜਾ ਬਣ ਕੇ ਆਇਆ ਅਕਬਰ, ਮਿੱਠੇ ਦੀ ਪੁੱਤਰੀ ਵਿਆਹ ਕੇ ਲੈ ਗਿਆ। ਨਿਕਟ ਗ੍ਰਾਮ ਗਨ ਸਗਰੇ ਦੀਨ, ਐਸ਼ਵਰਜ ਅਧਿਕ ਵਧਾਵਣ ਕੀਨ। ਉਸ ਵੇਲੇ ਇਹ ਕਈ ਪਿੰਡਾਂ ਦੇ ਜਗੀਰਾਂ ਦੇ ਮਾਲਕ ਬਣ ਗਏ ਸੀ, ਕਿਉਂਕਿ ਅਕਬਰ ਨੇ ਇਹ ਨੇੜੇ ਦੇ ਜਿੰਨੇ ਵੀ ਸਾਰੇ ਪਿੰਡ ਸੀ ਉਹ ਮਿੱਠੇ ਮਹਿਰ ਨੂੰ ਦੇ ਦਿੱਤੇ ਸਨ। ਮਿੱਠੇ ਮਹਿਰ ਨੂੰ ਆਪਣੇ ਸਹੁਰੇ ਨੂੰ ਦੇ ਦਿੱਤੇ ਪਿੰਡ, ਆਸੇ-ਪਾਸੇ ਦੇ ਪਿੰਡ। ਉਸ ਵੇਲੇ ਤੋਂ ਕਹਿੰਦੇ ਰਾਜ ਕਰਦੇ ਆਉਂਦੇ ਸੀ।
ਉਸ ਵੇਲੇ ਤੋਂ ਮਿੱਠੇ ਮਹਿਰ ਪੁੱਤਰ ਉਪਜਾਇਓ, ਚੈਨ ਬੈਗ ਚੈਨ ਬੇਗ ਤਿਹ ਨਾਮ ਅਲਾਇਓ। ਮਿੱਠੇ ਮਹਿਰ ਦੇ ਘਰੇ ਫਿਰ ਇੱਕ ਪੁੱਤਰ ਪੈਦਾ ਹੋਇਆ, ਉਹਦਾ ਨਾਮ ਚੈਨ ਬੇਗ ਰੱਖਿਆ। ਉਹ ਵੀ ਉਹਨਾਂ ਇਲਾਕਿਆਂ ਤੇ ਉਹਨਾਂ ਪਿੰਡਾਂ ਤੇ ਰਾਜ ਕਰਦਾ ਰਿਹਾ। ਚੈਨ ਬੇਗ ਕੇ ਸੁਤ ਜਨਮਿਓ, ਸ਼ਾਹ ਉਮਰ ਸੋ ਨਾਮ ਧਰ ਦਇਓ। ਚੈਨ ਬੇਗ ਦੇ ਘਰੇ ਇੱਕ ਪੁੱਤਰ ਨੇ ਜਨਮ ਲਿਆ, ਉਹਦਾ ਨਾਂ ਸੀ ਉਮਰ ਸ਼ਾਹ। ਉਹਨੇ ਵੀ ਆਪਣੇ ਪਿਤਾ ਪਤਾਮੇ ਵਾਂਗ ਸਾਰਾ ਸਾਜ਼ ਸਮਾਨ ਸੰਭਾਲਿਆ, ਰਾਜ ਭਾਗ ਉਹ ਵੀ ਕਰਦਾ ਰਿਹਾ। ਸੁਤ ਭਾ ਉਮਰ ਸ਼ਾਹ ਕੇ ਧਾਮ, ਜੋਧਾ ਸ਼ਾਹ ਜੋਧ ਜੋਧ ਅਬਰਾਮ। ਫਿਰ ਉਮਰ ਸ਼ਾਹ ਦੇ ਘਰੇ ਇੱਕ ਪੁੱਤਰ ਪੈਦਾ ਹੋਇਆ, ਉਹ ਜੋਧ ਸ਼ਾਹ, ਭਾਰੀ ਜੋਧਾ। ਇਹ ਰਾਏ ਜੋਧ ਹੈ ਜਿਹੜਾ ਉਮਰ ਸ਼ਾਹ ਦੇ ਘਰੇ ਪੁੱਤਰ ਪੈਦਾ ਹੋਇਆ ਹੈ, ਇਹਦਾ ਨਾਂ ਜੋਧ ਸ਼ਾਹ ਵੀ ਹੈ। ਫਿਰ ਸੁਣਿਓ, ਮਿੱਠਾ ਮਹਿਰ, ਮਿੱਠੇ ਮਹਿਰ ਦੀ ਪੁੱਤਰੀ ਅਕਬਰ ਨਾਲ ਵਿਆਹੀ ਗਈ। ਅਕਬਰ ਨੇ ਧਨ ਦੌਲਤ ਦਿੱਤਾ, ਬੜੀਆਂ ਜ਼ਮੀਨਾਂ ਦੇ ਮਾਲਕ ਬਣਾ ਦਿੱਤਾ, ਰਾਜ ਭਾਗ ਕਰਨ ਲੱਗ ਪਏ। ਮਿੱਠੇ ਮਹਿਰ ਦੇ ਘਰੇ ਚੈਨ ਬੇਗ ਨਾਂ ਦਾ ਪੁੱਤ ਹੋਇਆ, ਚੈਨ ਬੇਗ ਦੇ ਘਰੇ ਉਮਰ ਸ਼ਾਹ ਨਾਂ ਦਾ ਪੁੱਤ ਹੋਇਆ, ਉਮਰ ਸ਼ਾਹ ਦੇ ਘਰੇ ਜੋਧ ਸ਼ਾਹ ਦਾ ਜਨਮ ਹੋਇਆ। ਇਹ ਜਿਹੜਾ ਜੋਧ ਸ਼ਾਹ ਸੀ, ਹੁਤੋ ਗੁਰੂ ਸਿੱਖ ਅਧਕ ਅਮਾਹਾ, ਤਿਸ ਕੀ ਸੁਤਾ ਸੰਗ ਇਹ ਵਿਆਹ। ਗੁਰੂ ਸਾਹਿਬ ਦਾ ਇੱਕ ਕਮਾਈ ਵਾਲਾ ਗੁਰਸਿੱਖ ਸੀ, ਉਸ ਦੇ ਨਾਲ, ਉਸ ਦੀ ਪੁੱਤਰੀ ਦੇ ਨਾਲ ਇਹਦਾ ਵਿਆਹ ਹੋਇਆ, ਜੋਧ ਸ਼ਾਹ ਦਾ, ਰਾਏ ਜੋਧ ਦਾ, ਗੁਰੂ ਕੇ ਸਿੱਖ ਦੀ ਪੁੱਤਰੀ ਦੇ ਨਾਲ। ਪਿਤਾ ਨਿਕਟ ਤੇ ਗੁਰਮਤ ਪਾਈ, ਗੁਰ ਸਿੱਖੀ ਕੋ ਧਰਤ ਸਦਾਈ। ਹੁਣ ਇੱਕ ਗੁਰਸਿੱਖ ਦੀ ਬੇਟੀ ਨਾਲ ਵਿਆਹਿਆ ਗਿਆ ਜੋਧ ਸ਼ਾਹ। ਜਿਹੜੇ ਇਹਨਾਂ ਇਹਦੇ ਵੱਡੇ ਵਡੇਰੇ ਨੇ, ਉਹਨਾਂ ਦਾ ਕੋਈ ਸਬੰਧ ਨਹੀਂ ਗੁਰੂ ਘਰ ਦੇ ਨਾਲ, ਪਰ ਜੋਧ ਸ਼ਾਹ ਵਿਆਹਿਆ ਗਿਆ ਗੁਰਸਿੱਖ ਦੀ ਬੇਟੀ ਦੇ ਨਾਲ। ਹੁਣ ਆਪਣੇ ਪਿਤਾ ਕੋਲੋਂ ਗੁਰਮਤ ਸਿੱਖੀ ਸੀ ਬੇਟੀ ਨੇ, ਗੁਰੂ ਕਿਰਪਾ ਕਰੇ। ਇਹ ਨਾ ਪੀੜ੍ਹੀਆਂ ਦਰ ਪੀੜ੍ਹੀਆਂ ਫਿਰ ਸਿੱਖੀ ਚੱਲ ਪੈਂਦੀ ਆ ਘਰਾਣੇ ਦੇ ਵਿੱਚ। ਜੇ ਗੁਰੂ ਪਿਆਰਿਓ ਗੁਰੂ ਘਰ ਦੀ ਸ਼ਰਧਾ ਵਾਲੇ ਸਿੱਖਾਂ ਦੇ ਅੰਦਰ, ਪਰਿਵਾਰਾਂ ਦੇ ਵਿੱਚ, ਕਿਉਂਕਿ ਜਿਹੜੇ ਆਪ ਕਮਾਈ ਵਾਲੇ ਹੁੰਦੇ ਨੇ, ਉਹਨਾਂ ਦੀ ਔਲਾਦ ਤੇ ਵੀ ਸਤਿਗੁਰੂ ਮਿਹਰ ਕਰਦੇ ਨੇ, ਕਿਰਪਾ ਕਰਦੇ ਨੇ। ਬਾਕੀ ਜਿਨ੍ਹਾਂ ਦੀ ਬੇਨਤੀ ਹੁੰਦੀ ਹੈ, ਮੰਗ ਹੁੰਦੀ ਹੈ, ਅਰਦਾਸ ਹੁੰਦੀ ਹੈ ਸਤਿਗੁਰੂ, ਜਿਵੇਂ ਹੁਣ ਆਪਾਂ ਪਿੱਛੇ ਭਾਈ ਰੂਪੇ ਦਾ ਪ੍ਰਸੰਗ ਸਰਵਣ ਕੀਤਾ ਹੈ। ਭਾਈ ਰੂਪੇ ਦੀ ਮਾਂ ਹੀ ਆਈ ਸੀ ਨਾ ਵਿਆਹ ਕੇ ਕੱਲੀ, ਉਹਨੇ ਸਾਰਾ ਪਰਿਵਾਰ ਬਦਲ ਦਿੱਤਾ। ਇਹ ਵੇਖ ਲਓ ਤੁਸੀਂ, ਉਸ ਬੀਬੀ ਸੂਰਤੀ ਦੇ ਕਰਕੇ, ਉਹਦਾ ਨਾਮ ਸੀ ਬੀਬੀ ਸੂਰਤੀ, ਭਾਈ ਆਕੁਲ ਦੀ ਬੇਟੀ ਸੀ ਜਿਹੜੀ, ਬੀਬੀ ਸੂਰਤੀ ਦੇ ਕਰਕੇ ਕਿੱਥੋਂ ਤੱਕ ਸਿੱਖੀ ਗਈ ਅੱਗੇ ਉਹਨਾਂ ਦੇ ਪਰਿਵਾਰ ਵਿੱਚ। ਇਹਨੇ ਵੀ ਆਪਣੇ ਪਿਤਾ ਕੋਲੋਂ ਗੁਰਮਤ ਸਿੱਖੀ ਸੀ ਤੇ ਗੁਰਸਿੱਖੀ ਨੂੰ ਕਮਾਉਂਦੀ ਸੀ, ਪਿਤਾ ਕੋਲੋਂ ਵੇਖਿਆ ਸੀ ਸਾਰਾ ਕੁਝ ਘਰੋਂ ਹੀ। ਸ਼੍ਰੀ ਹਰਗੋਬਿੰਦ ਕੋ ਆਗਮਨੂ ਸੁਣਿਓ ਕਿਸਤੇ ਆਪਣੇ ਭਵਨ। ਜਦੋਂ ਮਹਾਰਾਜ ਮਾਲਵੇ ਦੀ ਧਰਤੀ ਤੇ ਆਏ ਨਾ, ਜਦੋਂ ਮਹਾਰਾਜ ਇੱਥੇ ਆਏ, ਡਰੌਲੀ ਆਏ, ਡਰੌਲੀ ਤੋਂ ਬਾਅਦ ਮਹਾਰਾਜ ਭਾਈ ਰੂਪੇ ਨਗਰ ਗਏ। ਇਹਨਾਂ ਦਾ ਪਿੰਡ ਸੀ ਕਾਂਗੜ, ਇਹ ਰਾਏ ਜੋਧ, ਇਹ ਵੀ ਮਾਲਵੇ ਦਾ ਹੀ ਹੈ ਨਗਰ, ਉੱਥੋਂ ਨੇੜੇ ਹੀ ਹੈ, ਜ਼ਿਆਦਾ ਦੂਰ ਨਹੀਂ ਹੈ। ਤੇ ਰਾਏ ਜੋਧ ਦੀ ਜਿਹੜੀ ਪਤਨੀ ਸੀ ਨਾ, ਰਾਏ ਜੋਧ ਦੀ ਪਤਨੀ ਸੀ ਜਿਹੜੀ, ਉਹ ਗੁਰੂ ਘਰ ਨੂੰ ਮੰਨਣ ਵਾਲੀ ਸੀ। ਜਦੋਂ ਉਹਨੂੰ ਪਤਾ ਲੱਗਾ ਨਾ ਵੀ ਸਤਿਗੁਰੂ ਆਏ ਨੇ ਮਾਲਵੇ ਦੀ ਧਰਤੀ ਤੇ, ਗੁਰੂ ਹਰਗੋਬਿੰਦ ਸਾਹਿਬ ਜੀ, ਕੰਤ ਜੋਧ ਕੋ ਮਹਿਮਾ ਕਹਿ ਕਹਿ ਕਰਿਓ ਪ੍ਰਬੋਧਨ ਗੁਰਦਿਸ਼ ਚਹਿ ਚਹਿ। ਆਪਾਂ ਤਾਂ ਜ਼ਿਕਰ ਕਰਦੇ ਹੁੰਨੇ ਆ, ਆਪਾਂ ਵੀ ਕਬੀਲਦਾਰ ਆ, ਗ੍ਰਸਤੀ ਸਾਰੇ ਆ, ਬਾਲ ਬੱਚੇਦਾਰ ਆ। ਜਿਹੜੀ ਇਸਤਰੀ ਹੈ ਨਾ, ਉਹਦਾ ਬੜਾ ਵੱਡਾ ਯੋਗਦਾਨ ਹੈ ਪਰਿਵਾਰ ਦੇ ਵਿੱਚ, ਬਹੁਤ ਵੱਡਾ ਯੋਗਦਾਨ ਹੈ। ਫਰਕ ਇਹ ਹੈ ਵੀ ਉਹਦੇ ਕੋਲੇ ਆਪਣੇ ਕੋਲੇ ਮੱਤ ਕਿੱਦਾਂ ਦੀ ਹੈ। ਉਹਨੇ ਪ੍ਰੇਰ ਪ੍ਰੇਰ ਕੇ ਪ੍ਰੇਰ ਪ੍ਰੇਰ ਕੇ ਪ੍ਰੇਰ ਪ੍ਰੇਰ ਕੇ ਉਹਨੇ ਉਦਾਂ ਕਰ ਲੈਣਾ ਹੈ, ਜੇ ਉਹਦੇ ਕੋਲੇ ਆਪਣੇ ਕੋਲੇ ਮੱਤ ਹੈ। ਹੁਣ ਕਹਿੰਦੇ ਕੰਤ ਜੋਧ ਕੋ ਮਹਿਮਾ ਕਹਿ ਕਹਿ, ਆਪਣੇ ਪਤੀ ਰਾਏ ਜੋਧ ਕੋਲੇ ਗੁਰੂ ਘਰ ਦੀ ਮਹਿਮਾ ਗਾਉਂਦੀ ਰਹਿੰਦੀ ਹੈ। ਉਹ ਗੁਰਸਿੱਖ ਪਰਿਵਾਰ ਚੋਂ ਆਈ ਹੈ। ਹੁਣ ਜਿਹੜੀ ਛੋਟੇ ਹੁੰਦਿਆਂ ਲੱਗਣ ਲੱਗ ਜਾਂਦੀ ਹੈ ਨਾ, ਉਹ ਲਹਿੰਦੀ ਨਹੀਂ। ਗੁਰੂ ਪਿਆਰੇ, ਉਹ ਜਿਹੜਾ ਛੋਟੇ ਹੁੰਦਿਆਂ ਰੰਗ ਚੜ ਜਾਂਦਾ ਨਾ, ਬਚਪਨ ਹੈ ਹੀ ਐਸਾ ਹੈ। ਸ਼ੁਰੂ ਤੋਂ ਵੇਖਿਆ ਸੀ ਪਰਪੱਕਤਾ ਆ, ਸ਼ਰਧਾ ਆ, ਤੇ ਗੁਰੂ ਘਰ ਨੂੰ ਮੰਨਦੀ ਹੈ, ਤੇ ਪਤੀ ਨੂੰ ਕਹਿ ਕਹਿ ਕੇ ਅੱਜ ਕਹਿੰਦੀ ਹੈ, ਕੱਲ ਕਹਿੰਦੀ ਹੈ, ਤੇ ਉਹ ਤਾਂ ਗੁਣ ਗਾਉਂਦੀ ਰਹਿੰਦੀ ਗੁਰੂ ਮਹਾਰਾਜ ਦੇ ਵੀ ਮੇਰੇ ਪਤੀ ਦੇ ਅੰਦਰ ਵੀ ਚਿਣਗ ਪੈਦਾ ਹੋ ਜਾਵੇ, ਮੇਰੇ ਪਤੀ ਦੇ ਅੰਦਰ ਵੀ ਚਾਅ ਪੈਦਾ ਹੋ ਜਾਵੇ, ਗੁਰੂ ਘਰ ਲਈ ਪ੍ਰੇਮ ਪੈਦਾ ਹੋ ਜਾਵੇ।
ਕਹਿੰਦੀ ਰਹੀ, ਗੁਰੂ ਘਰ ਦਾ ਸਿੱਖਿਆਵਾਂ ਦਿੰਦੀ ਰਹੀ, ਉਪਦੇਸ਼ ਸੁਣਾਉਂਦੀ ਰਹੀ। ਭਇਓ ਨਿਕਟ ਆਗਮਨ ਅਚਾਨਕ, ਜੋ ਸਰੂਪ ਖਸ਼ਟਮ ਗੁਰੂ ਨਾਨਕ। ਆਪਣੇ ਪਤੀ ਨੂੰ ਕਹਿਣ ਲੱਗੀ, ਬੜੇ ਸਾਡੇ ਭਾਗ ਜਾਗੇ ਨੇ, ਸਾਡੇ ਇਲਾਕੇ ਦੇ ਸਤਿਗੁਰੂ ਇੱਥੇ ਆਏ ਨੇ। ਗੁਰਸਿੱਖਾਂ ਨੂੰ ਪਤਾ ਕਿਉਂ ਪਰਉਪਕਾਰੀ ਕਿਹਾ? ਕਿਉਂਕਿ ਜੇ ਇੱਕ ਗੁਰਸਿੱਖ ਦੀ ਖਾਤਰ ਵੀ ਸਤਿਗੁਰੂ ਕਿਸੇ ਇਲਾਕੇ ਵਿੱਚ ਪੈਰ ਪਾਉਂਦੇ ਨੇ ਨਾ, ਉੱਥੇ ਪਤਾ ਹੀ ਨਹੀਂ ਕਿੰਨੇ ਹਜ਼ਾਰਾਂ ਦੀ ਗਿਣਤੀ ਵਿੱਚ ਸਰੀਰਾਂ ਦਾ ਭਲਾ ਹੋ ਜਾਣਾ ਆ। ਭਾਵੇਂ ਇੱਕ ਗੁਰਸਿੱਖ ਲਈ ਆਏ ਨੇ, ਪਰ ਇੱਕ ਨੇ ਥੋੜੀ ਲਾਭ ਉਠਾਉਣਾ ਆ, ਉੱਥੋਂ ਲਾਭ ਤਾਂ ਕਈ ਉਠਾ ਜਾਣਗੇ। ਇਹਨੇ ਨਾ ਆਪਣੇ ਪਤੀ ਨੂੰ ਕਿਹਾ, ਕਹਿੰਦੀ ਵੀ ਗੁਰੂ ਜੀ ਅਚਾਨਕ ਹੀ ਨੇੜੇ ਆ ਗਏ ਨੇ, ਆਪਣੇ ਆਪਣੇ ਬੜੇ ਭਾਗ ਚੰਗੇ ਹੋਣਗੇ ਜੇ ਆਪਾਂ ਦਰਸ਼ਨ ਕਰੀਏ। ਤੇ ਜੇ ਦਰਸ਼ਨ ਨਾ ਨਾ ਕੀਤੇ, ਸਤਿਗੁਰੂ ਨੇੜੇ ਆਏ ਨੇ ਤੇ ਫਿਰ ਆਪਣੇ ਬੜੇ ਮਾੜੇ ਭਾਗ ਨੇ। ਆਪਣੇ ਪਤੀ ਨੂੰ ਕਹਿਣ ਲੱਗੀ, ਰਾਏ ਜੋਧ ਨੂੰ ਕਹਿੰਦੀ, ਗੁਰੂ ਨਾਨਕ ਸਾਹਿਬ ਦੇ ਛੇਵੇਂ ਸਰੂਪ ਨੇ ਗੁਰੂ ਹਰਗੋਬਿੰਦ ਸਾਹਿਬ ਜੀ। ਜੇ ਕਛ ਭਾਗ ਉਦੈ ਤੁਵ ਮਾਥੇ, ਚੱਲ ਕਰ ਮਿਲੋ ਸਤਿਗੁਰੂ ਸਾਥੇ। ਕਹਿੰਦੀ ਵੀ ਆਪਾਂ ਮਹਾਰਾਜ ਨੂੰ ਮਿਲੀਏ ਜਾ ਕੇ। ਦਾਤਾ ਹਲਤ ਪਲਤ ਸੁਖ ਕੇਰੇ, ਅਹਿ ਕਰੋਰੋ ਜਿਨ ਪਗ ਚੇਰੇ। ਕਹਿੰਦੀ ਦਾਤਾ ਗੁਰੂ ਜੀ ਲੋਕ ਪਰਲੋਕ ਵਿੱਚ ਸੁੱਖ ਦਿੰਦੇ ਨੇ, ਆਪਣੇ ਸੇਵਕਾਂ ਦੇ ਲੋਕ ਪਰਲੋਕ ਸਵਾਰ ਦਿੰਦੇ ਨੇ, ਜਿਨ੍ਹਾਂ ਦੇ ਕਰੋੜਾਂ ਚੇਲੇ ਨੇ, ਕਰੋੜਾਂ। ਜੇ ਸੇਵਾ ਮਨ ਕਰ ਤਿਨ ਕਰੈ, ਬਹੁਰ ਨ ਚਿੰਤਾ ਕਛ ਉਰ ਧਰੈ। ਕਹਿੰਦੀ ਜਿਹੜਾ ਗੁਰੂ ਦੀ ਮਨ ਕਰਕੇ ਸੇਵਾ ਕਰ ਲਵੇ ਨਾ, ਫਿਰ ਉਹ ਮਨ ਵਿੱਚ ਕੋਈ ਵੀ ਚਿੰਤਾ ਨਹੀਂ ਧਾਰਨ ਕਰਦਾ, ਉਹਦੀਆਂ ਚਿੰਤਾਵਾਂ ਝੋਰੇ ਮੁੱਕ ਜਾਂਦੇ ਨੇ, ਜਿਹੜਾ ਮਨ ਕਰਕੇ ਸੇਵਾ ਕਰ ਲਵੇ। ਨਿਜ ਪਤਨੀ ਤੇ ਸੁਣ ਸੁਣ ਗਾਥ, ਚਾਹਤ ਭਇਓ ਮਿਲਨ ਗੁਰ ਸਾਥ। ਕਹਿਣ ਦਾ ਤਰੀਕਾ ਹੀ ਉਹਦਾ ਇਦਾਂ ਦਾ ਸੀ, ਬੜੇ ਪਿਆਰ ਨਾਲ ਉਹਦੇ ਉਹਨੇ ਕਹਿੰਦੇ ਰਹਿਣਾ। ਉਹਨੇ ਤਾਂ ਰਾਏ ਜੋਧ ਨੂੰ ਤਿਆਰ ਕਰ ਲਿਆ। ਪਤੀ ਵੀ ਸੁਣ ਕੇ ਤਿਆਰ ਹੋ ਗਿਆ। ਰਾਏ ਜੋਧ ਦੇ ਵਿੱਚ ਵੀ ਮਨ ਅੰਦਰ ਵੀ ਗੁਰੂ ਸਾਹਿਬ ਨੂੰ ਮਿਲਣ ਦੀ ਚਾਹਨਾ ਪੈਦਾ ਹੋ ਗਈ, ਤਾਂਘ ਪੈਦਾ ਹੋ ਗਈ। ਆਛੀ ਕਰੀ ਉਪਾਇਨ ਤਿਆਰ, ਜੀਨ ਤਰੰਗਮ ਪਰ ਸ਼ਿੰਗਾਰ। ਉਹਨੇ ਵਧੀਆ ਭੇਟਾਵਾਂ ਲਈਆਂ ਰਾਏ ਜੋਧ ਨੇ, ਘੋੜੇ ਨੂੰ ਸ਼ਿੰਗਾਰ ਕੇ ਕਾਠੀ ਪਵਾਈ।
ਬਸਤਰ ਵਿਭੂਖਣ ਧਨ ਕੋ ਲੀਨ, ਚਲਿਓ ਮਿਲਣ ਸੰਗ ਸੈਣਾ ਕੀ। ਬਸਤਰ ਗਹਿਣੇ ਧਨ ਲੈ ਕੇ ਚੱਲ ਪਿਆ, ਨਾਲ ਕੁਝ ਸੈਨਾ ਲਈ ਗੁਰੂ ਸਾਹਿਬ ਨੂੰ ਮਿਲਣ ਲਈ ਚੱਲ ਪਿਆ। ਦੁੰਦੁਭ ਕੋ ਬਜਵਾਵਤ ਆਇਓ, ਭਰਾਤ ਸਲੇਮ ਸ਼ਾਹ ਸੰਗ ਲਿਆਇਓ। ਨਗਾਰੇ ਵਜਾਉਂਦਾ ਆਇਆ ਤੇ ਆਪਣੇ ਭਰਾ ਨੂੰ ਵੀ ਨਾਲ ਲੈ ਕੇ ਆਇਆ, ਸਲੇਮ ਸ਼ਾਹ ਨੂੰ ਉਹਨੂੰ ਵੀ ਨਾਲ ਲਿਆਇਆ। ਦਾਰਾ ਆਣ ਸਾਥ ਨਿਜ ਪਿਆਰੀ, ਪੂਰਬ ਹੀ ਗੁਰਮਤਿ ਜਿਨ ਧਾਰੀ। ਆਪਣੀ ਪਿਆਰੀ ਪਤਨੀ ਨੂੰ ਵੀ ਨਾਲ ਲੈ ਕੇ ਆਇਆ, ਜਿਹੜੀ ਪਤਨੀ ਨੇ ਕਹਿ ਕਹਿ ਕੇ ਤਿਆਰ ਕੀਤਾ ਸੀ ਵੀ ਚੱਲ ਗੁਰੂ ਘਰ ਚੱਲੀਏ, ਗੁਰੂ ਸਾਹਿਬ ਦੇ ਦਰਸ਼ਨ ਕਰੀਏ। ਸਤਿਗੁਰਾਂ ਦੇ ਕੋਲੇ ਇੱਕ ਦੂਤ ਭੇਜਿਆ, ਜਿਨੇ ਜਾ ਕੇ ਦੱਸਿਆ ਮਹਾਰਾਜ ਨੂੰ ਵੀ ਪਾਤਸ਼ਾਹ ਜੀ ਏਦਾਂ ਰਾਏ ਜੋਧ ਆ ਰਿਹਾ ਆ ਆਪ ਜੀ ਦੇ ਦਰਸ਼ਨ ਕਰਨ ਦੇ ਲਈ। ਦੂਤ ਨੇ ਆ ਕੇ ਪਹਿਲਾਂ ਚਰਨਾਂ ਤੇ ਮੱਥਾ ਟੇਕਿਆ। ਜੋਧ ਸ਼ਾਹ ਆਇਓ ਮਹਾਰਾਜ, ਹੇ ਮਹਾਰਾਜ ਜੋਧ ਸ਼ਾਹ ਆਇਆ ਹੈ, ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹਨ ਮਾਲਕ ਜੀ। ਜਦੋਂ ਤੁਸੀਂ ਆਗਿਆ ਕਰੋਗੇ ਆਪ ਜੀ ਦੇ ਦਰਸ਼ਨ ਕਰਨਗੇ। ਸੁਣ ਗੁਰ ਕਹਿਓ ਪ੍ਰਾਤ ਹੋਏ ਮੇਲਾ, ਕੇਤਕ ਲਸ਼ਕਰ ਸੰਗ ਸਕੇਲਾ। ਇਹ ਸੁਣ ਕੇ ਸਤਿਗੁਰਾਂ ਨੇ ਕਿਹਾ ਵੀ ਸਵੇਰੇ ਮਿਲਣਾ ਆ ਕੇ। ਪੁੱਛਿਆ ਮਹਾਰਾਜ ਨੇ ਕਿੰਨੀ ਸੈਨਾ ਨਾਲ ਲਿਆਇਆ ਆ? ਦੂਤ ਨੇ ਦੱਸਿਆ ਮਹਾਰਾਜ ਪੰਜ ਸੌ ਸੂਰਬੀਰ ਨਾਲ ਰਹਿੰਦੇ ਨੇ ਉਹਦੇ, ਪੰਜ ਸੌ ਸੂਰਬੀਰ ਹਰ ਵੇਲੇ ਉਹਦੇ ਨਾਲ ਰਹਿੰਦੇ ਨੇ। ਸਤਿਗੁਰਾਂ ਨੇ ਜਦੋਂ ਸਭਾ ਲਗਾਈ, ਦਰਬਾਰ ਲੱਗਿਆ, ਸੁਭੱਟ ਮਸੰਦ ਬਰਿੰਦ ਥਿਤ ਪਾਸ, ਖਰੋ ਮੇਵਰੋ ਹਿਤ ਅਰਦਾਸ। ਤੇ ਅਰਦਾਸੀਆ ਸਿੰਘ ਅਰਦਾਸ ਕਰਨ ਵਾਸਤੇ ਗੁਰੂ ਸਾਹਿਬ ਦੇ ਕੋਲ ਖੜਾ ਆ, ਜਿਹੜਾ ਕੋਈ ਆਉਂਦਾ ਆ ਅਰਦਾਸ ਕਰਵਾਉਂਦਾ ਆ, ਉਹਦੀ ਅਰਦਾਸ ਕਰਦੇ ਨੇ। ਸ਼ਬਦ ਰਬਾਬੀ ਰਾਗ ਅਜਾਇਬ, ਬਜਤ ਮਰਦੰਗੈ ਸੰਗ ਰਬਾਬ। ਹੁਣ ਕਹਿੰਦੇ ਰਬਾਬੀ ਸਿੰਘ ਕੀਰਤਨ ਕਰ ਰਹੇ ਨੇ, ਰਬਾਬ ਦੇ ਨਾਲ ਨਾਲ ਮਰਦੰਗ ਵੀ ਵੱਜ ਰਹੀ ਹੈ। ਚਮਰ ਚਾਰ ਢੌਰਤ ਚਹੁ ਓਰ, ਸਿੱਖ ਟੇਕਤ ਮਸਤਕ ਕਰ ਜੋਰ। ਸੁੰਦਰ ਚੌਰ ਚਾਰੇ ਪਾਸੇ ਝੁੱਲ ਰਿਹਾ ਸੀ। ਸਿੱਖ ਸੰਗਤਾਂ ਸਤਿਗੁਰਾਂ ਨੂੰ ਮੱਥਾ ਟੇਕ ਰਹੀਆਂ ਨੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਬਸਤਰ ਸ਼ਸਤਰ ਕੋ ਜੋਧ ਸਜਾਏ, ਸੰਗ ਲੀਏ ਜੋਧਾ ਸਮੁਦਾਏ। ਰਾਏ ਜੋਧ ਸ਼ਸਤਰ ਵਸਤਰ ਸਜਾਏ ਨੇ, ਆਪਣੇ ਯੋਧਿਆਂ ਨੂੰ ਨਾਲ ਲਿਆ।
ਗੁਰੂ ਸਾਹਿਬ ਦੇ ਲਈ ਉਪਹਾਰ ਲੈ ਕੇ, ਭੇਟਾਵਾਂ ਲੈ ਕੇ ਚੱਲ ਪਿਆ। ਬੜੇ ਪ੍ਰੇਮ ਦੇ ਨਾਲ ਗੁਰੂ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਆਇਆ। ਗੁਰ ਕੇ ਚਰਨ ਕਮਲ ਧਰਨ ਹਾਥ, ਹੋਏ ਨਿਮਰ ਪੁਨ ਟੇਕਿਓ ਮਾਥ। ਗੁਰੂ ਸਾਹਿਬ ਦੇ ਚਰਨ ਕਮਲਾਂ ਤੇ ਮੱਥਾ ਟੇਕਿਆ। ਚਿਤ ਆਵੈ ਸਤਿਗੁਰ ਗੁਰ ਕਹਿਓ, ਦੇਖਤ ਹੀ ਪ੍ਰਸੰਨ ਹੋਇ ਰਹਿਓ। ਸਤਿਗੁਰੂ ਚਿੱਤ ਆਵੇ, ਸਤਿਗੁਰਾਂ ਨੇ ਅਸੀਸ ਦਿੱਤੀ। ਰਾਏ ਜੋਧ ਨੇ ਜਦੋਂ ਮੱਥਾ ਟੇਕਿਆ, ਸਤਿਗੁਰੂ ਦੇ ਦਰਸ਼ਨ ਕਰਦਿਆਂ ਹੀ ਪ੍ਰਸੰਨ ਹੋ ਗਿਆ। ਇੱਕ ਤੋਂ ਡੀਲ ਸਰੀਰ ਬਿਲੰਦ, ਜਰੇ ਜਰਾਊ ਵਿਭੂਖਣ ਬਰਿੰਦ। ਇੱਕ ਤਾਂ ਸਤਿਗੁਰਾਂ ਦਾ ਡੀਲ ਡੌਲ ਬਹੁਤ ਹੈ ਸਰੀਰ ਦਾ, ਸਰੀਰ ਬੜਾ ਤਾਕਤਵਰ ਹੈ, ਸਰੀਰ ਬੜਾ ਗੁਰੂ ਪਿਆਰਿਓ ਸੂਰਮਿਆਂ ਦੀ ਤਰ੍ਹਾਂ ਆ। ਦੂਜਾ ਜਦੋਂ ਵੇਖਿਆ ਵੀ ਸਤਿਗੁਰੂ ਸਾਹਿਬ ਜੀ ਦੇ ਹੀਰੇ ਜਵਾਹਰਾਤ ਨਾਲ ਜੜੇ ਸੋਨੇ ਦੇ ਗਹਿਣੇ ਪਾਏ ਨੇ, ਬੜੀ ਸੁੰਦਰ ਦਸਤਾਰ ਸਜੀ ਹੋਈ ਹੈ, ਕਲਗੀ ਸੁਸ਼ੋਭਿਤ ਹੈ। ਸਤਿਗੁਰ ਬੂਝੀ ਕੁਸ਼ਲ ਬਤਾਈ, ਪੁਨ ਸ਼ਸਤਰਨ ਕੀ ਬਾਤ ਚਲਾਈ। ਸਤਿਗੁਰਾਂ ਨੇ ਕੁਸ਼ਲ ਮੰਗਲ ਪੁੱਛਿਆ, ਸੁੱਖ ਸਾਂਦ ਪੁੱਛੀ। ਫਿਰ ਸ਼ਸਤਰਾਂ ਦੀ ਗੱਲ ਚੱਲ ਪਈ। ਬਹੁਰ ਜੁੱਧ ਕੋ ਚਲਿਓ ਪ੍ਰਸੰਗ, ਜੈਸੇ ਭਏ ਸ਼ਾਹ ਕੇ ਸੰਗ। ਫਿਰ ਜੁੱਧ ਦਾ ਪ੍ਰਸੰਗ ਚੱਲਿਆ, ਜਿਹੜੇ ਯੁੱਧ ਹੋਏ ਨੇ ਮਹਾਰਾਜ ਨੇ ਕੀਤੇ ਨੇ, ਉਹਨਾਂ ਦਾ ਪ੍ਰਸੰਗ ਚੱਲਿਆ। ਗੱਲਾਂ ਬਾਤਾਂ ਚੱਲੀਆਂ, ਇਦਾਂ ਚਰਚਾ ਹੋਈ। ਦੋ ਘੜੀਆਂ ਬੈਠ ਕੇ ਤੇ ਰਾਏ ਜੋਧ ਫਿਰ ਚਲਾ ਗਿਆ। ਸਤਿਗੁਰਾਂ ਦੇ ਸੂਰਮਿਆਂ ਨੂੰ ਵੇਖਦਾ ਆ, ਕਿਉਂਕਿ ਆਪ ਵੀ ਸੂਰਮਾ ਆ ਰਾਏ ਜੋਧ, ਤੇ ਇਸ ਲਈ ਸਤਿਗੁਰੂ ਦੇ ਸ਼ਸਤਰਾਂ ਨੂੰ ਵੇਖਦਾ ਆ, ਸੂਰਮਿਆਂ ਨੂੰ ਵੇਖਦਾ ਆ, ਘੋੜਿਆਂ ਨੂੰ ਵੇਖਦਾ ਆ। ਹੁਣ ਜਿਹੜਾ ਬੰਦਾ ਆਪ ਉਸ ਤਰ੍ਹਾਂ ਦਾ ਆ, ਉਹ ਵੇਖ ਕੇ ਖੁਸ਼ ਹੁੰਦਾ ਆ। ਲਰਨ ਉਚਿਤ ਆਸ਼ ਸਭ ਹੇਰੇ, ਭਏ ਆਨੰਦ ਜੋਧ ਤਿਸ ਬੇਰੇ। ਇਸ ਲਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਘਰ ਨੂੰ ਵੇਖ ਕੇ ਨਾ ਬੜਾ ਆਨੰਦਿਤ ਹੋਇਆ ਰਾਏ ਜੋਧ। ਲਗਨ ਲੱਗ ਗਈ ਮਹਾਰਾਜ ਦੇ ਨਾਲ, ਪ੍ਰੇਮ ਕਰਨ ਲੱਗ ਪਿਆ। ਸਮੈ ਇਕਾਂਤ ਪਾਏ ਤਿਸ ਦਾਰਾ, ਆਨ ਗੁਰੂ ਕੋ ਦਰਸ਼ਨ ਨਿਹਾਰਾ। ਸਤਿਗੁਰੂ ਇਕਾਂਤ ਵਿੱਚ ਬੈਠੇ ਨੇ ਇਕੱਲੇ, ਇਹਦੀ ਪਤਨੀ ਚੱਲ ਕੇ ਆਈ ਰਾਏ ਜੋਧ ਦੀ। ਜਦੋਂ ਵੇਖਿਆ ਨਾ ਮਹਾਰਾਜ ਇਕੱਲੇ ਬੈਠੇ ਨੇ, ਆ ਕੇ ਸਤਿਗੁਰੂ ਜੀ ਨੂੰ ਮੱਥਾ ਟੇਕਿਆ, ਦਰਸ਼ਨ ਕੀਤੇ, ਹੱਥ ਜੋੜ ਕੇ ਬੇਨਤੀ ਕਰਨ ਲੱਗੀ, ਮੈਂ ਤੁਮਰੇ ਸਿੱਖ ਕੀ ਹਉ ਤਨੀਆਂ, ਗੁਰੂ ਮਹਾਤਮ ਦੀਰਘ ਸੁਣੀਆਂ। ਕਹਿੰਦੀ ਪਾਤਸ਼ਾਹ ਜੀ, ਮੈਂ ਤੁਹਾਡੇ ਸਿੱਖ ਦੀ ਪੁੱਤਰੀ ਆ, ਮੇਰੇ ਪਿਤਾ ਜੀ, ਮੇਰੇ ਦਾਦੇ ਪੜਦਾਦੇ ਆਪ ਜੀ ਨੂੰ ਮੰਨਦੇ ਨੇ, ਗੁਰੂ ਘਰ ਨੂੰ ਮੰਨਦੇ ਨੇ। ਸਤਿਗੁਰੂ ਜੀ, ਮੈਂ ਗੁਰੂ ਘਰ ਦਾ ਬੜਾ ਵੱਡਾ ਮਹਾਤਮ ਸੁਣਦੀ ਰਹਿੰਦੀ ਆ। ਮਨ ਬਾਂਛਤ ਹੀ ਕੇਤਕ ਬਾਰ, ਮਮ ਪਿਤ ਪਾਇਓ ਗੁਰ ਦਰਬਾਰ। ਮੈਂ ਆਪਣੇ ਪਿਤਾ ਜੀ ਦੇ ਨਾਲ ਕਈ ਵਾਰੀ ਆਈ ਆ, ਦਰਸ਼ਨ ਕੀਤੇ ਗੁਰੂ ਜੀ ਦੇ। ਰਾਵਰ ਪਿਤਾ ਨਿਕਟ ਸੋ ਜਾਏ, ਚਰੰ ਕਾਲ ਕੇ ਸਿੱਖ ਸੁਖ ਪਾਏ। ਆਪ ਜੀ ਦੇ ਪਿਤਾ ਜੀ ਦੇ ਪਾਸ ਰਹਿ ਕੇ ਮੇਰੇ ਪਿਤਾ ਜੀ ਨੇ ਸਿੱਖੀ ਪਾਈ ਹੈ। ਆਪ ਜੀ ਦੇ ਪਿਤਾ ਜੀ ਦੇ ਦਰਸ਼ਨ ਕਰਦੇ ਰਹੇ ਹਾਂ। ਆਪ ਜੀ ਦੀ ਕਿਰਪਾ ਦੇ ਸਦਕਾ ਅਸੀਂ ਸੁੱਖ ਪਾ ਰਹੇ ਹਾਂ। ਨੈਸ ਸਰਾਰ ਹੋਤੇ ਸਿੱਖ ਗੁਰ ਕੇ ਬਾਰ ਬਾਰ ਗੁਰ ਗੁਣ ਕਹਿ ਕਰਕੇ। ਪਰ ਕਹਿੰਦੀ ਸਤਿਗੁਰੂ, ਮੇਰਾ ਪੇਕਾ ਪਰਿਵਾਰ ਤਾਂ ਸਿੱਖ ਹੈ, ਪਰ ਮੇਰਾ ਸਹੁਰਾ ਪਰਿਵਾਰ ਸਿੱਖ ਨਹੀਂ ਹੈ, ਜਿੱਥੇ ਮੈਂ ਵਿਆਹੀ ਹੋਈ ਹਾਂ। ਸਤਿਗੁਰੂ ਜੀ, ਮੈਂ ਵਾਰ-ਵਾਰ ਆਪ ਜੀ ਦੇ ਗੁਣ ਕਹਿ ਕਹਿ ਕੇ ਇਹਨਾਂ ਨੂੰ ਲੈ ਕੇ ਆਈ ਹਾਂ ਇੱਥੇ, ਕਿਉਂਕਿ ਇਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਗੁਰੂ ਘਰ ਨੂੰ ਨਹੀਂ ਮੰਨਦਾ। ਸਾਡਾ ਪਰਿਵਾਰ ਗੁਰੂ ਘਰ ਨਾਲ ਜੁੜਿਆ ਹੋਇਆ ਹੈ। ਆਨ ਆਪ ਕੇ ਪੱਗ ਦਰਸਾਏ, ਕਰੋ ਸਿੱਖ ਅਬ ਇਹ ਸਮਝਾਏ। ਪਰ ਸਤਿਗੁਰੂ ਹੁਣ ਆਪ ਜੀ ਨੇ ਕਿਰਪਾ ਕਰਨੀ। ਹੁਣ ਮਹਾਰਾਜ ਇਹਨਾਂ ਨੂੰ ਉਪਦੇਸ਼ ਦੇ ਕੇ ਤੇ ਗੁਰੂ ਦੇ ਸਿੱਖ ਬਣਾ ਲਵੋ, ਕਿਰਪਾ ਕਰੋ ਇਹਨਾਂ ਤੇ, ਇਹਨਾਂ ਨੂੰ ਵੀ ਸਿੱਖੀ ਦੀ ਦਾਤ ਬਖਸ਼ੋ। ਸੁਣ ਸਤਿਗੁਰੂ ਖੁਸ਼ੀ ਬਹੁ ਕਰ ਕੈ, ਦੀਨ ਸਬਰ ਬਚ ਮ੍ਰਿਦਲ ਉਚਰ ਕੈ। ਇਹ ਸੁਣ ਕੇ ਸਤਿਗੁਰੂ ਬੜੇ ਖੁਸ਼ ਹੋਏ। ਸਤਿਗੁਰਾਂ ਨੇ ਮਿੱਠੇ ਬਚਨ ਕਹੇ, ਤੋਹੇ ਬੰਸ ਵੱਡ ਸਿੱਖੀ ਪਾਵੈ, ਵਧੈ ਜਗਤ ਮੈਂ ਬਹੁ ਬਿਦਤਾਵੈ। ਸਤਿਗੁਰੂ ਕਹਿੰਦੇ ਤੇਰੇ ਵੰਸ਼ ਵਿੱਚ ਵੱਡੀ ਸਿੱਖੀ ਆਵੇਗੀ, ਤੇਰੇ ਵੰਸ਼ ਵਿੱਚ ਵੱਡੇ ਵੱਡੇ ਸਿੱਖ ਹੋਣਗੇ। ਉਹਨੂੰ ਕਹਿਣ ਲੱਗੇ ਉਹ ਬੀਬੀ ਨੂੰ, ਉਹਨਾਂ ਦਾ ਜਗਤ ਵਿੱਚ ਬਹੁਤ ਵਾਧਾ ਹੋਵੇਗਾ, ਬੜੇ ਮਸ਼ਹੂਰ ਹੋਣਗੇ, ਜਗਤ ਦੇ ਵਿੱਚ ਬੜੇ ਪ੍ਰਸਿੱਧ ਹੋਣਗੇ।
ਦਸਮ ਰੂਪ ਮੇਰੋ ਜਬ ਹੋਏ, ਤਵ ਪਰਪੋਤਰੇ ਗੁਰਸਿੱਖ ਜੋਏ। ਪਾਤਸ਼ਾਹ ਕਹਿੰਦੇ ਜਦੋਂ ਮੇਰਾ ਦਸਵਾਂ ਰੂਪ ਹੋਵੇਗਾ ਨਾ, ਤਾਂ ਤੇਰੇ ਪੜਪੋਤੇ ਗੁਰਸਿੱਖ ਹੋਣਗੇ। ਮਹਾਰਾਜ ਕਹਿਣ ਲੱਗੇ ਉਹਨੂੰ, ਉਹ ਬੀਬੀ ਨੂੰ, ਲੈ ਆਵਾਂਗੇ ਸਦਨ ਮਝਾਰੇ, ਸੇਵਾ ਕਰ ਹੈ ਸੰਝ ਸਕਾਰੇ। ਦਸਵੇਂ ਪਾਤਸ਼ਾਹ ਨੂੰ ਉਹ ਆਪਣੇ ਘਰ ਲੈ ਕੇ ਆਉਣਗੇ, ਸ਼ਾਮ ਸਵੇਰੇ ਸੇਵਾ ਕਰਨਗੇ ਉਹਨਾਂ ਦੀ। ਤਬ ਮੈਂ ਤੁਮਰੋ ਬੰਸ ਆਧਾਰੋ, ਬਹੁ ਵਡਿਆਈ ਦੇਸ਼ ਬਥਾਰੋ। ਤੇ ਸਤਿਗੁਰੂ ਕਹਿੰਦੇ ਉਦੋਂ ਮੈਂ ਤੇਰੇ ਵੰਸ਼ ਦਾ ਆਧਾਰ ਕਰ ਦੇਵਾਂਗਾ, ਤੇਰੀ ਤੇਰੇ ਵੰਸ਼ ਦੀ ਬੜੀ ਵਡਿਆਈ ਵਧੇਗੀ ਉਸ ਵੇਲੇ। ਸੁਣ ਕਰ ਹਿਰਦੇ ਆਨੰਦਿਤ ਹੋਈ, ਨਮੋ ਕੀਨ ਪਗ ਪੰਕਜ ਦੋਈ। ਹੁਣ ਆਪਾਂ ਜਿਹੜਾ ਸੁਣਦੇ ਹੁੰਨੇ ਆ ਨਾ, ਐਦਾਂ ਪੀੜ੍ਹੀਆਂ ਦਰ ਪੀੜ੍ਹੀਆਂ ਦਾ ਭਲਾ ਹੁੰਦਾ ਆ ਗੁਰੂ ਪਿਆਰੇ। ਇਹ ਕੋਈ ਕਹਿਣ ਮਾਤਰ ਬਾਤ ਹੀ ਥੋੜੀ ਹੈ ਵੀ ਇਕੱਲੀ ਕਹਿਣ ਮਾਤਰ ਬਾਤ ਹੈ, ਕਈ ਕਈ ਪੀੜ੍ਹੀਆਂ ਦਾ ਭਲਾ ਹੋ ਜਾਂਦਾ ਹੈ, ਐ ਐਉਂ ਭਲਾ ਹੁੰਦਾ ਆ। ਹੁਣ ਬੇਨਤੀ ਕੀਤੀ, ਸਤਿਗੁਰੂ ਕਹਿੰਦੇ ਤੇਰੇ ਪੋਤਰੇ ਪੜਪੋਤਰੇ ਗੁਰਸਿੱਖ ਹੋਣਗੇ, ਤੇਰਾ ਵੰਸ਼ ਵਧੇਗਾ, ਤੇਰੇ ਵੰਸ਼ ਦਾ ਬੜਾ ਸਿੱਖੀ ਨਾਲ ਪ੍ਰੇਮ ਹੋਵੇਗਾ। ਜਦੋਂ ਅਸੀਂ ਦਸਵੇਂ ਸਰੂਪ ਚ ਹੋਵਾਂਗੇ ਉਹ ਸਾਡੀ ਸੇਵਾ ਕਰਨਗੇ। ਵੇਖੋ ਤੁਸੀਂ, ਗਾਂਹ ਪੋਤਰਿਆਂ ਪੜਪੋਤਰਿਆਂ ਤੱਕ ਕਹਿ ਦਿੱਤਾ ਮਹਾਰਾਜ ਨੇ। ਸੁਣ ਕਰ ਹਿਰਦੇ ਆਨੰਦਿਤ ਹੋਈ, ਖੁਸ਼ ਹੋ ਗਈ ਸੁਣ ਕੇ ਰਾਏ ਜੋਧ ਦੀ ਪਤਨੀ। ਨਮੋ ਕੀਨ ਪਗ ਪੰਕਜ ਦੋਈ, ਤੇ ਸਤਿਗੁਰਾਂ ਦੇ ਚਰਨ ਕਮਲਾਂ ਤੇ ਨਮਸਕਾਰ ਕੀਤੀ। ਕੇਤਕ ਦਿਨ ਰਹਿ ਕਰ ਗੁਰ ਪਾਸ, ਪਤ ਕੋ ਤਜ ਪੁਨ ਗਈ ਅਵਾਸ। ਕਈ ਦਿਨ ਗੁਰੂ ਸਾਹਿਬ ਦੇ ਕੋਲੇ ਰਹਿ ਕੇ ਆਪ ਘਰੇ ਚਲੀ ਗਈ, ਪਰ ਰਾਏ ਜੋਧ ਉੱਥੇ ਹੀ ਰਿਹਾ ਮਹਾਰਾਜ ਦੇ ਕੋਲੇ। ਰਹਿਓ ਜੋਧ ਗੁਰ ਢਿਗ ਨਿਤ ਆਵੈ, ਅਨਕ ਪ੍ਰਸੰਗਨ ਸੁਣੈ ਸੁਣਾਵੈ। ਰਾਏ ਜੋਧ ਨਿਤ ਗੁਰੂ ਸਾਹਿਬ ਦੇ ਕੋਲੇ ਆਉਂਦਾ, ਕਿਉਂਕਿ ਉੱਥੇ ਰਹਿਣ ਲੱਗ ਪਿਆ ਸੀ, ਉੱਥੇ ਰਹਿੰਦਾ ਅਜੇ ਉੱਥੇ ਰਹਿ ਰਿਹਾ ਆ, ਇਸ ਲਈ ਨਿਤ ਆਉਂਦਾ ਤੇ ਦਰਸ਼ਨ ਕਰਦਾ ਮਹਾਰਾਜ ਦੇ, ਅਨੇਕਾਂ ਪ੍ਰਕਾਰ ਦੇ ਪ੍ਰਸੰਗ ਸੁਣਦਾ ਤੇ ਸੁਣਾਉਂਦਾ ਸੀ। ਪੁਰਸ਼ਾਰਥ ਸੁਣ ਸੁਪਟਨ ਕੇਰੇ, ਮਾਰਿਓ ਲਸ਼ਕਰ ਸ਼ਾਹੋ ਕਨੇਰੇ। ਜਦੋਂ ਸੁਣਦਾ ਨਾ ਪ੍ਰਸੰਗ ਵੀ ਸਤਿਗੁਰਾਂ ਨੇ ਬਾਦਸ਼ਾਹ ਦੀਆਂ ਫੌਜਾਂ ਨੂੰ ਮਾਰਿਆ, ਸਪਤ ਹਜ਼ਾਰ ਸੁਧਾਸਰ ਮਾਰੇ ਗਏ ਭਗੈਲ ਬਚੇ ਰਨ ਹਾਰੇ। ਵੀ ਸੱਤ ਹਜ਼ਾਰ ਅੰਮ੍ਰਿਤਸਰ ਵਿਖੇ ਮਾਰੇ, ਜਿਹੜੇ ਭੱਜ ਗਏ ਉਹੀ ਬਚੇ। ਦਸ ਅਰ ਪੰਜ ਹਜ਼ਾਰ ਬਰੋਹ ਬਹੋਰੀ, ਇਸ ਘਰ ਚੜ ਆਏ ਹਮ ਔਰੀ। ਬਾਅਦ ਵਿੱਚ ਪੰਦਰਾਂ ਹਜ਼ਾਰ ਜਿਹੜਾ ਚੜ੍ਹਾਈ ਕਰਕੇ ਆਇਆ ਉਹਨੂੰ ਮਾਰਿਆ, ਜਿਹੜਾ ਭੱਜ ਗਿਆ ਉਹੀਓ ਬਚਿਆ, ਜਿਹੜਾ ਅੜਿਆ ਉਹ ਮਾਰਿਆ ਗਿਆ। ਇਹ ਸੁਣਿਆ ਜਦੋਂ ਜੋਧ ਸ਼ਾਹ ਸੁਣ ਬੀਰ ਬਸਾਲਾ, ਕਹੈ ਜੇ ਮੈਂ ਹੋਵਤ ਤਿਸ ਕਾਲਾ। ਜੋਧ ਸ਼ਾਹ ਇਹੀ ਰਾਏ ਜੋਧ ਹੈ ਜਿਹੜਾ ਜਦੋਂ ਸੁਣਦਾ ਪ੍ਰਸੰਗ ਮਹਾਰਾਜ ਦੇ ਬੜਾ ਖੁਸ਼ ਹੁੰਦਾ ਆ। ਇਹ ਆਪ ਵੀ ਵੱਡਾ ਸੂਰਬੀਰ ਹੈ। ਇਹ ਸੁਣ ਕੇ ਬੋਲਿਆ, ਕਹਿੰਦਾ ਮਹਾਰਾਜ ਜੇ ਮੈਂ ਉਸ ਸਮੇਂ ਹੁੰਦਾ ਨਾ ਜਦੋਂ ਤੁਸੀਂ ਜੰਗ ਕੀਤੇ, ਜੇ ਮੈਂ ਉਸ ਸਮੇਂ ਹੁੰਦਾ, ਤੁਮ ਬਲ ਤੇ ਕਮ ਕਮਸਾਨ ਘਨੇਰਾ, ਰਚ ਸੰਗਰ ਕੋ ਕਰਤਨ ਬੇਰਾ। ਤਾਂ ਮੈਂ ਆਪ ਜੀ ਦੀ ਕਿਰਪਾ ਸਦਕਾ, ਆਪ ਜੀ ਦੇ ਬਲ ਦੇ ਸਦਕਾ, ਆਪ ਜੀ ਦੀ ਮਿਹਰ ਦੇ ਸਦਕਾ ਵੱਡਾ ਕਮਸਾਨ ਜੰਗ ਕਰਦਾ ਮੈਂ ਵੀ, ਤੇ ਮੈਂ ਤੁਰਕਾਂ ਦਾ ਨਿਬੇੜਾ ਕਰ ਦਿੰਦਾ ਆਪ ਜੀ ਦੀ ਕਿਰਪਾ ਸਦਕਾ। ਤੁਮ ਸਮਤਾ ਕੋ ਕਰੈ ਨਾ ਕੋਈ, ਸੇਵਤ ਮੈਂ ਜੇਤੋ ਬਲ ਹੋਈ। ਮਹਾਰਾਜ ਤੁਹਾਡੀ ਬਰਾਬਰੀ ਕੋਈ ਨਹੀਂ ਕਰ ਸਕਦਾ, ਕਹਿੰਦਾ ਰਾਏ ਜੋਧ। ਮੇਰੇ ਵਿੱਚ ਜਿੰਨਾ ਵੀ ਬਲ ਹੈ ਮਹਾਰਾਜ ਮੈਂ ਆਪ ਜੀ ਦੀ ਸੇਵਾ ਕਰਾਂਗਾ। ਕਹਿਣ ਲੱਗਾ ਬਰਾਬਰੀ ਤੁਹਾਡੀ ਬਰਾਬਰੀ ਕੋਈ ਨਹੀਂ ਕਰ ਸਕਦਾ। ਸ਼੍ਰੀ ਹਰਗੋਬਿੰਦ ਚੰਦ ਬਖਾਨਾ, ਜੋਧ ਸ਼ਾਹ ਤੂੰ ਜੋਧ ਮਹਾਨਾ। ਗੁਰੂ ਹਰਗੋਬਿੰਦ ਸਾਹਿਬ ਬੋਲੇ, ਹੇ ਜੋਧ ਸ਼ਾਹ ਤੂੰ ਮਹਾਨ ਯੋਧਾ ਹੈ। ਕਹਿਣ ਲੱਗੇ ਮਹਾਰਾਜ ਹਮਰੋ ਕਾਰ ਪਰੈ ਜਬ ਆਈ, ਉਚਿਤ ਤੋਹੇ ਕੋ ਹੋਣ ਸਹਾਈ। ਕੋਈ ਗੱਲ ਨਹੀਂ, ਜਦੋਂ ਉਹਨੇ ਕਿਹਾ ਨਾ ਵੀ ਸਤਿਗੁਰੂ ਜੇ ਮੈਂ ਹੁੰਦਾ ਤੇ ਆਪ ਜੀ ਦੀ ਕਿਰਪਾ ਸਦਕਾ ਮੈਂ ਵੀ ਬੜੇ ਤੁਰਕਾਂ ਨੂੰ ਮਾਰਦਾ, ਤੇ ਜਿੰਨਾ ਵੀ ਮੇਰੇ ਚ ਬਲ ਹੈ ਤਾਕਤ ਹੈ ਮੈਂ ਆਪ ਜੀ ਦੀ ਸੇਵਾ ਕਰਾਂਗਾ। ਸਤਿਗੁਰੂ ਕਹਿਣ ਲੱਗੇ ਮਹਾਨ ਯੋਧਾ ਆ ਤੂੰ, ਕੋਈ ਗੱਲ ਨਹੀਂ, ਅੱਗੇ ਲੋੜ ਪਵੇਗੀ ਉਦੋਂ ਸੇਵਾ ਕਰ ਲਵੀਂ। ਮਹਾਰਾਜ ਨੂੰ ਪਤਾ ਹੈ ਅਜੇ ਜੋ ਦੋ ਜੰਗਾਂ ਹੋਈਆਂ ਨੇ, ਦੋ ਅਜੇ ਬਾਕੀ ਨੇ। ਤੁਰਕ ਛੱਤਰ ਹੈਤਬੈ ਕੇ ਜੋਗ, ਰਾਜ ਤੇਜ ਇਨ ਸਭ ਸ਼ੈ ਹੋਗ। ਮਹਾਰਾਜ ਕਹਿੰਦੇ ਤੁਰਕ ਵੈਰੀ ਮਾਰਨ ਦੇ ਜੋਗ ਨੇ, ਇਹਨਾਂ ਦਾ ਰਾਜ ਤੇਜ ਮੈਂ ਖੋਹ ਲਵਾਂਗਾ। ਗੁਰੂ ਪੀਰ ਕੋ ਲਖੈ ਨਾ ਮੂੜੇ, ਛਿਤ ਛੀਨੋ ਕਰ ਤੁਰਕਨ ਕੂੜੇ। ਪਾਤਸ਼ਾਹ ਕਹਿੰਦੇ ਗੁਰੂ ਪੀਰ ਦੀ ਮਹਿਮਾ ਨੂੰ ਜਾਣਦੇ ਹੀ ਨਹੀਂ।
ਇਹਨਾਂ ਦਾ ਮੈਂ ਰਾਜ ਭਾਗ ਖੋਹ ਲਵਾਂਗਾ। ਸਨੇ ਸਨੇ ਮਮ ਸਿੱਖ ਹੈ ਰਾਜੇ, ਰਚੈ ਜੰਗ ਰਿਪ ਬਚੈ ਸੋ ਭਾਜੇ। ਮਹਾਰਾਜ ਕਹਿੰਦੇ ਮੈਂ ਹੌਲੀ ਹੌਲੀ ਆਪਣੇ ਸਿੱਖਾਂ ਨੂੰ ਰਾਜੇ ਬਣਾਵਾਂਗਾ, ਇਹਨਾਂ ਕੋਲੋਂ ਰਾਜ ਖੋਹ ਕੇ ਆਪਣੇ ਸਿੱਖਾਂ ਨੂੰ ਰਾਜੇ ਬਣਾਉਣਾ ਆ। ਜੋਧ ਸ਼ਾਹ ਸੁਣ ਬਚ ਸਨਮਾਨੇ, ਰਾਵਰ ਕਹਿਬੋ ਹੈ ਫਲਦਾਨੇ। ਜੋਧ ਸ਼ਾਹ ਨੇ ਜਦੋਂ ਇਹ ਬਚਨ ਸੁਣੇ ਤਾਂ ਅੱਗੋਂ ਕਿਹਾ, ਕਹਿੰਦਾ ਮਹਾਰਾਜ ਜੋ ਜੋ ਵੀ ਆਪ ਜੀ ਕਹਿੰਦੇ ਹੋ ਉਹ ਜ਼ਰੂਰ ਫਲਦਾਇਕ ਹੋਵੇਗਾ। ਚਾਹੋ ਮੁਸ਼ਕ ਚਾਹੋ ਮਸ਼ਕ ਤੇ ਗਰੁੜ ਬਣਾਵੋ, ਸੈਲ ਵੱਡੇ ਕੋ ਗਰਦ ਮਿਲਾਵੋ। ਕਹਿੰਦਾ ਮਹਾਰਾਜ ਤੁਸੀਂ ਚਾਹੋ ਤਾਂ ਮੱਛਰ ਤੋਂ ਮੱਛਰ ਨੂੰ ਗਰੁੜ ਬਣਾ ਸਕਦੇ ਹੋ, ਵੱਡੇ ਪਹਾੜ ਨੂੰ ਮਿੱਟੀ 'ਚ ਮਿਲਾ ਸਕਦੇ ਹੋ ਜੇ ਤੁਸੀਂ ਚਾਹੋ ਤਾਂ। ਜੰਬਕ ਕੋ ਕੇਹਰ ਕਰ ਦਹਿ ਹੋ, ਵੱਡ ਮਤੰਗ ਢਿਗ ਕੀਟ ਹਤੈ ਹੋ। ਗਿੱਦੜ ਨੂੰ ਸ਼ੇਰ ਬਣਾ ਦਿੰਦੇ ਹੋ, ਵੱਡੇ ਹਾਥੀ ਨੂੰ ਇੱਕ ਕੀੜੀ ਪਾਸੋਂ ਮਰਵਾ ਸਕਦੇ ਹੋ ਜੇ ਤੁਸੀਂ ਚਾਹੋ ਤਾਂ। ਕਰੋ ਬਸਾਵਨ ਬਸੇ ਉਜਾਰੋ, ਕਹਿਣ ਮੱਤਰ ਮਾਤਰ ਤੇ ਸਰਬ ਸੁਧਾਰੋ। ਉਜੜਿਆਂ ਨੂੰ ਵਸਾ ਸਕਦੇ ਹੋ, ਵਸਦਿਆਂ ਨੂੰ ਉਜਾੜ ਸਕਦੇ ਹੋ। ਕੇਵਲ ਕਹਿਣ ਦੇ ਨਾਲ ਹੀ ਸਭ ਕੁਝ ਹੋ ਸਕਦਾ ਹੈ। ਜੇ ਤੁਸੀਂ ਕਹਿ ਦਿਓ ਨਾ, ਕਹਿਣ ਦੇ ਨਾਲ ਹੀ ਸਾਰਾ ਕੁਝ ਹੋ ਜਾਵੇਗਾ। ਮਹਾਰਾਜ ਰਾਏ ਜੋਧ ਕਹਿੰਦਾ, ਇੰਨੀ ਸ਼ਰਧਾ ਬਣ ਗਈ ਇਹਦੀ ਗੁਰੂ ਸਾਹਿਬ ਤੇ, ਇੰਨਾ ਪ੍ਰੇਮ ਬਣ ਗਿਆ ਇਹਦਾ। ਇਤਿ ਆਦਿਕ ਨਿਤ ਚਲੈ ਪ੍ਰਸੰਗ, ਸੈਣਾ ਸਹਿਤ ਚਹਿਤ ਬੜ ਜੰਗ। ਇਸ ਤਰ੍ਹਾਂ ਆਪਣਾ ਡੇਰਾ ਲਾ ਕੇ ਗੁਰੂ ਜੀ ਦੇ ਕੋਲ ਹੀ ਰਿਹਾ। ਬੜੀ ਪ੍ਰੀਤ ਹੋ ਗਈ ਇਹਦੀ ਗੁਰੂ ਨਾਲ, ਬੜਾ ਪ੍ਰੇਮ ਕਰਨ ਲੱਗ ਪਿਆ, ਵਿਛੜਨਾ ਨਹੀਂ ਚਾਹੁੰਦਾ। ਇਸ ਤਰ੍ਹਾਂ ਉੱਥੇ ਰਹਿੰਦਾ ਆ, ਪ੍ਰਸੰਗ ਸੁਣਦਾ ਆ ਤੇ ਖੁਸ਼ ਹੁੰਦਾ ਆ, ਨਿਹਾਲੋ ਨਿਹਾਲ ਹੋ ਜਾਂਦਾ ਹੈ ਮਹਾਰਾਜ ਦੇ ਕੌਤਕਾਂ ਨੂੰ ਸੁਣ ਕੇ। ਇਹ ਗੁਰੂ ਪਿਆਰਿਓ ਰਾਏ ਜੋਧ ਦਾ ਪ੍ਰਸੰਗ ਬਾਕੀ ਅੱਗੇ ਵੀ ਆਵੇਗਾ। ਜੇ ਪ੍ਰਸੰਗ ਜੰਗਾਂ ਯੁੱਧਾਂ ਦੇ ਵਿੱਚੋਂ ਗੁਰੂ ਸਾਹਿਬ ਦੀ ਨਾਲ ਹੋ ਕੇ ਤੁਰਕਾਂ ਦੇ ਵਿਰੁੱਧ ਲੜੇਗਾ, ਤੁਰਕਾਂ ਦੇ ਨਾਲ ਲੜੇਗਾ। ਸੋ ਇੰਨੀ ਬੇਨਤੀ ਪ੍ਰਵਾਨ ਕਰੋ, ਸਮਾਂ ਸਮਾਪਤ ਹੈ। ਕੋਟਾਨ ਕੋਟ ਸ਼ੁਕਰ ਸਤਿਗੁਰਾਂ ਦਾ, ਆਪ ਸਮੁੱਚੀ ਸੰਗਤ ਦਾ ਧੰਨਵਾਦ ਹੈ। ਆਓ ਆਪਾਂ ਅੰਤਲੀ ਤੁਕ ਪੜ੍ਹ ਕੇ ਸਮਾਪਤੀ ਕਰੀਏ ਜੀ। ਰਹਿਓ ਗੁਰੂ ਢਿੱਗ ਡੇਰਾ ਪਾਏ, ਪਰਮ ਪਰਮ ਪ੍ਰੀਤ ਤੇ ਨਹਿ ਵਿਛਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।